ਪ੍ਰਧਾਨ ਸਾਹਿਬ ਨਾਲ ਅਸੀਂ ਗੱਲ ਕਰਦੇ ਹਾਂ, ਪ੍ਰਧਾਨ ਸਾਹਿਬ ਸਾਡੀ ਸੁਣਦੇ ਨਹੀਂ। ਕਿਹੜੀਆਂ ਕਮੀਆਂ ਨੇ, ਉਹਨੂੰ ਦੂਰ ਕਰਨ ਦੀ ਉਹ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਸਾਰਿਆਂ ਨੇ ਸੋਚਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ, ਅਸੀਂ ਵੱਖਰੇ ਬੈਠ ਕੇ ਵਿਚਾਰਾ ਕਰ ਲੈਂਦੇ ਹਾਂ। ਇਹ ਥੋੜ੍ਹਾ ਕਿ ਜੇ ਅਸੀਂ 10 ਬੰਦੇ, 50 ਬੰਦੇ, 100 ਬੰਦੇ ਅੱਜ ਬੈਠ ਕੇ ਵਿਚਾਰ ਕੀਤੀ ਹੈ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ ਵਾਸਤੇ ਕੀਤੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੀਤੀ ਹੈ। ਸ਼੍ਰੋਮਣੀ ਅਕਾਲੀ ਦਲ ਦੇ ਤੇ ਸ਼੍ਰੋਮਣੀ ਪੰਥ ਦੇ ਮਤਲਬ ਜਿਹੜੇ ਸਾਰੇ ਚਿੰਤਾ ਕਰਨ ਵਾਲੀਆਂ ਪ੍ਰਮੁੱਖ ਸ਼ਖਸੀਅਤਾਂ ਇਕੱਠੀਆਂ ਹੋਈਆਂ। ਪਿਛਲੇ ਸਮਿਆਂ 'ਚ ਅਸੀਂ ਕੀ ਗਵਾਇਆ, ਕੀ ਪਾਇਆ, ਕੀ ਕੀਤਾ, ਕੀ ਨੁਕਸਾਨ ਹੋਇਆ, ਉਹਦੇ ਸੰਬੰਧ ਵਿੱਚ ਬੜਾ ਆਤਮ ਮੰਥਨ ਕੀਤਾ ਗਿਆ। ਮੇਰਾ ਖਿਆਲ ਹੈ ਕਿ ਸਾਰੇ ਪੰਜਾਬ, ਸਾਰੇ ਦੇਸ਼ ਵਿੱਚ ਜਾਂ ਬਾਹਰਲੇ ਦੇਸ਼ਾਂ 'ਚ ਵੀ ਵਸਦੇ ਜਿੰਨੇ ਪੰਜਾਬੀ ਹੈ, ਜਿੰਨੇ ਸ਼੍ਰੋਮਣੀ ਅਕਾਲੀ ਦਲ ਦੇ ਸਮਰਥਕ ਹੈ, ਉਹਨਾਂ ਦੇ ਮਨ 'ਚ ਇੱਕੋ ਹੀ ਚਿੰਤਾ ਹੈ ਕਿ ਜਿੱਥੇ ਅਸੀਂ ਪਹੁੰਚ ਗਏ ਹਾਂ, ਇੱਥੋਂ ਉੱਠਣਾ ਕਿੱਦਾਂ। ਪ੍ਰਧਾਨ ਸਾਹਿਬ ਨਾਲ ਅਸੀਂ ਗੱਲ ਕਰਦੇ ਹਾਂ, ਪ੍ਰਧਾਨ ਸਾਹਿਬ ਸਾਡੀ ਸੁਣਦੇ ਨਹੀਂ। ਕਿਹੜੀਆਂ ਕਮੀਆਂ ਨੇ, ਉਹਨੂੰ ਦੂਰ ਕਰਨ ਦੀ ਉਹ ਕੋਸ਼ਿਸ਼ ਨਹੀਂ ਕਰਦੇ। ਇਸ ਕਰਕੇ ਸਾਰਿਆਂ ਨੇ ਸੋਚਿਆ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਹੈ, ਅਸੀਂ ਵੱਖਰੇ ਬੈਠ ਕੇ ਵਿਚਾਰਾ ਕਰ ਲੈਂਦੇ ਹਾਂ। ਇਹ ਥੋੜ੍ਹਾ ਕਿ ਜੇ ਅਸੀਂ 10 ਬੰਦੇ, 50 ਬੰਦੇ, 100 ਬੰਦੇ ਅੱਜ ਬੈਠ ਕੇ ਵਿਚਾਰ ਕੀਤੀ ਹੈ ਤੇ ਅਸੀਂ ਸ਼੍ਰੋਮਣੀ ਅਕਾਲੀ ਦਲ ਦਾ ਨੁਕਸਾਨ ਕਰਨ ਵਾਸਤੇ ਕੀਤੀ ਹੈ। ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਕੀਤੀ ਹੈ। ਸੋ ਸਾਰਿਆਂ ਨੇ ਇਹ ਸੋਚਿਆ ਕਿ ਲੰਬੇ ਸਮੇਂ ਤੋਂ ਅਸੀਂ ਇਸ ਗੱਲ ਤੋਂ ਪਰੇਸ਼ਾਨ ਹੈ ਕਿ ਸਾਨੂੰ ਪੰਜਾਬ ਦੇ ਲੋਕ ਕਿਉਂ ਨਹੀਂ ਝੱਲ ਰਹੇ, ਸਾਡੇ 'ਚ ਕਿਹੜੀਆਂ ਕਮੀਆਂ ਨੇ, ਕਿਹੜੇ ਨੁਕਸ ਹੋਏ ਹੈ ਜਿਹਦੇ ਕਰਕੇ ਪੰਜਾਬ ਦੇ ਲੋਕ ਸਾਡੇ ਤੋਂ ਦੂਰ ਹੋ ਗਏ ਹੈ। ਸੋ ਉਹਨਾਂ ਦੀ ਦੂਰੀ ਮਿਟਾਉਣ ਲਈ ਤੇ ਆਪਣੇ ਮਨ ਦਾ ਬੋਝ ਲਾਹੁਣ ਲਈ ਇੱਕ ਪਸ਼ਚਾਤਾਪ ਵਜੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ 1 ਜੁਲਾਈ ਨੂੰ ਅਸੀਂ ਜਾਵਾਂਗੇ। ਉਹਨਾਂ ਕੋਲ ਖਿਮਾ ਦੀ ਜਾਚਨਾ ਕਰਾਂਗੇ ਕਿ ਜੇ ਸਾਡੀਆਂ ਚੁੱਪ ਰਹਿਣ ਕਰਕੇ ਜਿਹੜੀਆਂ ਗਲਤ ਕਾਰਵਾਈਆਂ ਹੋਈਆਂ, ਉਹਦੇ ਸੰਬੰਧੀ ਜੇ ਅਸੀਂ ਉਦੋਂ ਸੰਘਰਸ਼ ਨਹੀਂ ਲੜ ਸਕੇ, ਲੋਕਾਂ ਦੇ ਨਾਲ ਨਹੀਂ ਚੱਲ ਸਕੇ, ਲੋਕਾਂ ਦੀ ਆਵਾਜ਼ ਨਹੀਂ ਬਣ ਸਕੇ, ਤਾਂ ਉਹਦਾ ਪਸ਼ਚਾਤਾਪ ਹੈ ਸਾਨੂੰ। ਤੇ ਅਸੀਂ ਸੋਚਦੇ ਹਾਂ ਕਿ ਉੱਥੇ ਜਾ ਕੇ ਪਸ਼ਚਾਤਾਪ ਕਰੀਏ, ਖਿਮਾ ਜਾਚਨਾ ਕਰੀਏ ਤੇ ਉਸ ਤੋਂ ਬਾਅਦ ਫਿਰ ਅਗਲੀ ਜਿਹੜੀ ਮੁਹਿੰਮ ਹੈ ਉਹ ਚਲਾਈਏ।